ਮੈਨੂੰ ਉੜਦਾ ਉੜਦਾ ਜਿਹਾ ਪਤਾ ਲੱਗਿਆ ਪਿੰਡ ਵਿੱਚੋਂ ਖਬਰ ਆਈ ਹੈ, ਜਿੱਦਾਂ ਮੈਂ ਸਰਪੰਚੀ ਵਾਲੀ ਗੱਲ ਕਰੀ ਤੀ, ਕਹਿੰਦੇ ਪੰਜ ਬੰਦੇ ਤਾਂ ਪਹਿਲਾਂ ਖੜਨੇ ਨੂੰ ਖੜੇ ਆ, ਛੇਵਾਂ ਬੰਦਾ ਤੂੰ। ਪੰਜ ਬੰਦੇ ਪਹਿਲੇ ਹੈ, ਅਭੀ ਕੰਪੀਟੀਸ਼ਨ ਤਕੜਾ ਹੋਗਾ ਸਰਪੰਚੀ ਵਾਲਾ। ਹਾਂ ਗੁੱਜਰ ਭਾਈ, ਸਰਪੰਚੀ ਵਾਲਾ ਕੰਪੀਟੀਸ਼ਨ ਤਕੜਾ ਹੋਣੇ ਵਾਲਾ ਹੈ।
ਹਾਂਜੀ, ਕੀ ਬਾਤ।
ਪੰਜ ਬੰਦੇ ਪਹਿਲੇ ਹੈ, ਛੇਵਾਂ ਬੰਦਾ ਮੈਂ। ਨੌਨ ਇਹ ਨਹੀਂ ਪਤਾ ਕਿਹੜੇ ਕਿਹੜੇ ਬੰਦੇ ਆ।
ਅੱਛਾ ਜੀ।
ਹਾਂ, ਹੁਣ ਇਹ ਪਤਾ ਲੱਗਿਆ ਵੀ ਜਿਹੜੀ ਮੈਂ ਕੱਲ ਇੱਕ ਵੀਡੀਓ ਬਣਾ ਕੇ ਪਾਈ ਤੀ, ਤੇ ਮੈਂ ਕਿਹਾ ਮੈਂ ਸਰਪੰਚੀ ਚੋਣ ਲੜਨੀ ਹੈ, ਤੇ ਬੰਦੇ ਕੋਲ ਮੈਂ ਦੱਸਿਆ ਬਾਈ, ਮੈਂ ਕਿਹਾ ਮੈਂ ਮੈਂ ਵੀ ਜਿੱਦਾਂ ਜਿਹੜੇ ਹੁੰਦੇ ਆਪਣੇ ਖਾਸ ਖਾਸ ਬੰਦੇ, ਉਹਦੇ ਪਤਾ ਲੱਗਿਆ।
ਹੂੰ, ਅੱਛਾ,
ਮੈਂ ਤੈਂ ਵੀ ਐਲਾਨ ਕਰਤਾ, ਮੈਂ ਤਾਂ ਵੀਡੀਓ ਨਹੀਂ ਦੇਖੀ। ਕਹਿੰਦਾ ਕਹਿੰਦਾ ਮੈਂ ਬਿਜੀ ਤਾਂ ਦੇਖੀ ਨਹੀਂ ਹੈਗੀ, ਤੇ ਕਹਿੰਦਾ ਛੇਵਾਂ ਬੰਦਾ ਤੂੰ ਹੋ ਗਿਆ। ਮੈਂ ਫਿਰ ਤਾਂ ਠੀਕ ਹੈ। ਮੈਂ ਸਰਪੰਚ ਦੇ ਵੋਟਾਂ ਪਾਉਣੀਆਂ ਆਪਾਂ ਨੇ ਤਾਂ।
ਹਾਂ ਠੀਕ ਹੈ ਫਿਰ।
ਹਾਂ, ਵੋਟਾਂ ਪੈਣੀਆਂ ਚਾਹੀਦੀਆਂ ਬਾਈ। ਤੇ ਫਿਰ ਮੇਰਾ ਦੋਸਤ ਆ ਰਿੰਕੂ ਸਰਪੰਚ ਸਾਹਿਬ, ਜਿਹੜਾ ਤੁਸੀਂ ਦੇਖਿਆ ਹੋਣਾ ਵੀਡੀਓ ਚ ਆਉਂਦਾ, ਰਿੰਕੂ ਆਉਂਦਾ ਝੱਲੀਆਂ ਨਾਲ ਮੇਰੇ, ਸਾਡੇ ਦੋ ਪਿੰਡ ਇਕੱਠੇ ਹੀ ਆ, ਮਾਲਾ ਝੱਲੀਆਂ। ਤੇ ਉਹ ਸਾਡੇ ਨਾਲ ਉੱਠਦਾ ਬੈਠਦਾ ਖਾਂਦਾ ਪੀਂਦਾ, ਸਾਡੇ ਨਾਲ ਕ੍ਰਿਕਟ ਵੀ ਸਾਡੇ ਨਾਲ ਖੇਲਣ ਜਾਂਦਾ। ਤੇ ਫਿਰ ਉਹਦੇ ਮੈਂ ਗੱਲਾਂ ਬਾਤਾਂ ਕਰਨ ਲੱਗ ਗਿਆ। ਮੈਂ ਕਿਹਾ ਮੈਨੂੰ ਫਿਰ ਸਰਪੰਚੀ ਦਾ ਦੋ ਪੈਚ ਤਾਂ ਸਿਖਾ ਫਿਰ ਮਾੜਾ ਜਿਹਾ। ਉਹ ਕਹਿੰਦਾ ਬਾਈ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸੂੰਗਾ ਵੀ ਕਿਆ ਕੁਛ ਸਰਪੰਚੀ ਵੀ ਹੈ, ਕਿਆ ਕੁਛ ਨਹੀਂ ਹੈ। ਇੱਕ ਤਾਂ ਹੋਰ ਕਮੈਂਟ ਆਇਆ ਉਹਦਾ ਅੱਜ। ਹਾਂ, ਉਹ ਜਿਹੜਾ ਗਾਣਾ ਨਹੀਂ ਦਾ ਹੈਗਾ, ਲੈ ਲੈ ਵੇ ਸਰਪੰਚੀ ਪਿੰਡ ਤੋਂ ਬਾਹਰ ਕੋਠੀ ਪਾਵਾਂਗੇ, ਲੈ ਲੈ ਵੇ ਸਰਪੰਚੀ ਪਿੰਡ ਤੋਂ ਬਾਹਰ ਕੋਠੀ ਪਾ। ਬਾਈ ਨੇ ਪਹਿਲਾਂ ਕਹਿੰਦਾ ਭਾਈ ਪਹਿਲਾਂ ਸਰਪੰਚ ਬਣ ਜਾ, ਬਾਅਦ ਚ ਕੋਠੀ ਪਾਈ।
ਅੱਛਾ,
ਫਿਰ ਲੋਕਾਂ ਨੇ ਕਹਿਣਾ ਲੈ ਸਰਪੰਚੀ ਦੇ ਸਿਰ ਤੇ ਕੋਠੀ ਪਾ ਲਈ।
ਹਾਂ, ਕਈ ਤਾਂ ਪਹਿਲਾਂ ਪਾਉਣੀ ਆ।
ਉਹ ਤਾਂ ਅਸੀਂ ਪਹਿਲਾਂ ਪਾਉਣੀ ਆ।
ਹਾਂ, ਤੇ ਸਾਨੂੰ ਲੋਕ ਉਹ ਨਾ ਕਹਿਣ ਬਈ ਹਾਂ ਬਈ
ਹਾਂ, ਇਹ ਨਾ ਕਹਿਣਾ ਸਰਪੰਚ ਪੈਸੇ ਖਾ ਕੇ ਵੀ ਕੋਠੀ ਪਾ ਲਈ।
ਸਰਪੰਚ ਪੈਸੇ ਖਾ ਕੇ ਕੋਠੀ ਬਣਾ ਲਈ। ਹਾਂ,
ਹਾਂ, ਫਿਰ ਜਦੋਂ ਮੈਂ ਸਰਪੰਚੀ ਵਾਲੀ ਵੀਡੀਓ ਬਣਾਈ, ਹੁਣ ਕਈ ਬੰਦਿਆਂ ਕੋਲ ਡਾਟਾ ਹੁੰਦਾ ਵੀ ਪੰਜ ਸਾਲ ਦਾ, ਮੈਂ ਦੱਸਣਾ ਤਾਂ ਹੈ ਨਹੀਂ ਕਿ ਵੀਡੀਓ ਸਾਰੇ ਪਿੰਡਾਂ ਨੇ ਦੇਖਣਾ। ਕਹਿੰਦਾ ਵੀ ਤੇਰੇ ਪਿੰਡ ਪਰ ਇੰਨਾ ਪੈਸਾ ਆਇਆ, ਕਿਤੇ ਲੱਗਿਆ ਹੋਇਆ ਤਾਂ ਲੱਗਦਾ ਨਹੀਂ ਯਾਰ। ਜਦ ਕਹਿੰਦਾ ਮੈਂ ਵੀਡੀਓ ਬਹੁਤ ਟਾਈਮ ਤੋਂ ਤੁਹਾਡੀ ਫੋਲੋ ਕਰਦਾ, ਮੈਂ ਦੇਖਦਾ ਤੇਰੀਆਂ ਮੈਂ ਸਾਰੀਆਂ, ਤੇ ਮੈਂ ਸਾਰਾ ਸਰਵੇ ਕੱਢਿਆ। ਕਹਿੰਦਾ ਮੈਂ ਵੀ ਉਹ ਉਹਨੂੰ ਫਿਰ ਡਾਟਾ ਹੁੰਦਾ ਵੀ ਕਿਹੜੇ ਕਿਹੜੇ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਕਿੰਨਾ ਕਿੰਨਾ ਪੈਸਾ ਗਿਆ। ਕਹਿੰਦਾ ਉੱਪਰੋਂ ਚੱਲਦਾ ਪੈਸਾ ਕਿੱਥੇ ਤੱਕ ਲੱਗਦਾ ਤੁਹਾਨੂੰ। ਕਹਿੰਦਾ ਹੁਣ ਛੱਡੋ ਇਹ ਵੀਡੀਓ, ਕਾਹਨੂੰ ਆਪਣੇ ਗੱਲਾਂ ਕਰਨੀਆਂ, ਗੱਲਾਂ ਫਿਰ ਵੱਧ ਜਾਂਦੀਆਂ। ਤੇ ਮੈਂ ਇਹ ਸੋਚਦਾ ਜਿੰਨਾ ਪਿੱਛੋਂ ਪੈਸਾ ਆਵੇ ਉਹਨਾਂ ਦਾ ਉਹਨਾਂ ਲੱਗ ਜਾਵੇ ਨਾ ਪਿੰਡ ਪਰ, ਪਿੰਡ ਦੀ ਕੋਈ ਨੁਹਾਰ ਬਦਲ ਜਾਵੇ। ਠੀਕ ਹੈ ਗੁੱਜਰ ਬਾਈ?
ਇਹ ਤਾਂ ਹੈ ਉਹ ਫਿਰ।
ਹਾਂ, ਨੁਹਾਰ ਬਦਲ ਜੇ ਪਿੰਡ ਦੀ। ਦੇਖਾਂਗੇ ਜੇ ਬਣੇ ਬਾਕੀ ਹਲੇ ਗੱਲਾਂ ਬਾਤਾਂ ਹੋਰ ਹੋਣੀਆਂ, ਹਲੇ ਕਰੀ ਗੱਲਬਾਤ ਇਹ ਦੇਖ। ਚਲੋ ਤੁਹਾਡਾ ਵੀ ਬਹੁਤ ਪਿਆਰ ਸਤਿਕਾਰ ਮਿਲ ਰਿਹਾ, ਵਿੱਚ ਇਹ ਵੀ ਕਹਿ ਰਹੇ ਆ ਵੀ ਨਾ ਖੜ ਕਾਹਨੂੰ ਬਾਈ ਪੰਗਾ ਲੈਣਾ, ਤੂੰ ਘੁੰਮਣਾ ਫਿਰਨ ਵਾਲਾ ਬੰਦਾ, ਤੂੰ ਆਪਣਾ ਘੁੰਮ ਫਿਰ। ਮੈਂ ਦੇਖ ਤਾਂ ਲਈ, ਇਹ ਵੀ ਰੰਗ ਦੇਖ ਲਈ, ਇੱਕ ਬੰਦੇ ਨੂੰ ਤਜਰਬੇ ਕਰਨੇ ਚਾਹੀਦੇ ਆ ਕਿਤੇ ਬੰਦੇ ਦੀ ਜਿਹੜੀ ਗੱਲ ਸੁਣਾਉਂਦਾ ਤੁਹਾਨੂੰ ਇੱਕ ਮੈਂ। ਹੈਂ ਗੁੱਜਰ ਬਾਈ, ਮੇਰਾ ਇੱਕ ਦੋਸਤ ਆ, ਹੈਂ ਉਹ ਇੱਥੇ ਥੁੱਕੇ, ਥੋੜਾ ਸਾਈਡ ਥੁੱਕ ਲੈ ਕਰ, ਇੱਥੇ ਆਪਣੇ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਯਾਰ।
ਅੱਛਾ ਜੀ। ਨਹੀਂ ਨਹੀਂ, ਇਹ ਤਾਂ ਬੱਟ ਆ।
ਲੈ ਉੱਥੇ ਥੁੱਕਦਾ, ਉੱਥੇ ਉਹਨੂੰ ਦੱਬਤਾ ਸਾਲੇ ਨੂੰ। ਉਹ ਕਿਹੜੇ ਜਾਂਦੇ ਆ? ਅੱਛਾ ਨਿਆਣੇ, ਨਿਆਣੇ ਸਕੂਲ ਵਾਲੇ ਨਾਲੇ ਚੱਕੀ ਫਿਰਦਾ, ਕੰਮ ਚੱਲਿਆ ਹੁਣ ਮੇਰੇ ਖਿਆਲ 'ਚ। ਮੇਰਾ ਇੱਕ ਦੋਸਤ ਆ, ਇੱਧਰ ਨੂੰ ਗੱਲ ਸੁਣ ਮੇਰੀ, ਫਿਰ ਤੈਨੂੰ ਉਹ ਹੋਊ, ਫਿਰ ਤੈਨੂੰ ਪਤਾ ਲੱਗਣਾ ਗੱਲਬਾਤ ਮੈਂ ਕਿਆ ਕਹਿਣਾ ਚਾਹੁੰਦਾ। ਗਰੀਬ ਤਾਂ ਉਹ, ਉਹਨੂੰ ਨੌਕਰੀ ਮਿਲ ਗਈ। ਇਸ ਟਾਈਮ ਉਹਨੂੰ ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਤਨਖਾਹ ਆਉਂਦੀ ਹੋਣੀ ਹੈ ਮਹੀਨੇ ਦੀ।
ਮਹੀਨੇ ਦੀ
ਤੇ ਕਹਿੰਦਾ ਮੈਂ ਗਰੀਬੀ ਵੀ ਦੇਖੀ ਆ, ਹੁਣ ਅਮੀਰੀ ਵੀ ਦੇਖੀ ਆ। ਕਹਿੰਦਾ ਇਹ ਦਿਨ ਬਦਲ ਸਕਦੇ ਆ,
ਬਦਲਣਾ ਨਹੀਂ।
ਠੀਕ ਹੈ। ਮੇਰੀ ਨੌਕਰੀ ਗਈ, ਮੈਂ ਫੇਰ ਉੱਥੇ ਹੀ ਆ ਜਾਣਾ। ਕਹਿੰਦਾ ਕਹਿੰਦਾ ਅੱਜ ਮੇਰੇ ਕੋਲ ਪੈਸਾ ਹੈ, ਸਮਝ ਗਿਆ, ਅੱਜ ਮੈਂ ਉਹ ਪੈਸੇ ਨੂੰ ਜੀਣਾ ਚਾਹੁੰਦਾ ਵੀ ਅੱਜ ਪੈਸਾ, ਉਹ ਪੈਸੇ ਨੂੰ ਮੈਂ ਜੀਣਾ ਚਾਹੁੰਦਾ ਵੀ। ਕਹਿੰਦਾ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਦਿਨ ਬਦਲ ਜਾਣਾ।
ਸਹੀ ਗੱਲ ਆ,
ਕਹਿਣ ਦਾ ਭਾਵ ਇਹ ਸੀ ਉਹ ਆਪਣਾ ਪਿਛੋਕੜ ਨਹੀਂ ਭੁੱਲ ਰਿਹਾ।
ਸਹੀ ਗੱਲ ਆ। ਜਿਹੜਾ ਬੰਦਾ ਪ- ਪਿਛਲੇ ਭੁੱਲ ਗਿਆ, ਉਹ ਤਾਂ ਫਿਰ ਗਿਆ, ਤਾਂ ਗਿਆ।
ਗਿਆ ਫਿਰ। ਹਾਂ,
ਆਪਣੇ ਦਿਨ ਨਾ ਨਾ ਭੁੱਲੇ ਬੰਦਾ ਫੇਰ ਨਹੀਂ ਯਾਦ।
ਬਾਬਾ ਜੀ ਵੀ ਆ ਗਏ ਨੇ। ਬਸ ਤਿਆਰੀ ਬਾਈ, ਬਸ ਹੋਰ ਪੰਜ ਕੁ ਮਿੰਟ ਚੱਲਦੇ ਆ। ਇਹ ਚੀਜ਼ਾਂ ਹੋ ਜਾਂਦੀਆਂ ਜਿਹੜਾ ਬੰਦਾ ਨਾ ਆਪਣਾ ਪਿੱਛੇ ਹੁਣ ਮੈਂ ਕਹਾਂ ਵੀ ਮੈਨੂੰ YouTube ਨੇ ਇੱਥੇ ਤੋਂ ਉੱਥੇ ਤੱਕ ਪਹੁੰਚਾ ਤਾ। ਮੈਂ ਆਹ ਚੀਜ਼ ਖੇਤ ਨਹੀਂ ਆਪਣੇ ਭੁੱਲੇ ਹੋਏ। ਆਪਾਂ ਖੇਤ 'ਚ ਆਪਣਾ ਹੁੰਦੇ ਆ, ਗਰਾਊਂਡ 'ਚ ਜਾਂਦੇ, ਗਰਾਊਂਡ 'ਚ ਜਾਂਦੇ ਆ। ਇਹ ਮੇਰਾ ਪਿਛੋਕੜ, ਮੈਂ ਇਹ ਭੁੱਲਿਆ ਨਹੀਂ ਹੈਗਾ, ਠੀਕ ਹੈ ਜੀ। ਆਪਣਾ ਇਹ ਪਿਛੋਕੜ ਯਾਦ ਰੱਖਿਆ ਕਰੋ, ਕੁਛ ਨਹੀਂ ਪਤਾ ਹੁੰਦਾ ਰੱਬ ਇੱਥੋਂ ਚੱਕ ਫੇਰ ਉੱਥੇ ਹੀ ਮਾਰੇ। ਫੇਰ ਆ ਖੇਤ ਆਪਣਾ ਹੈਗਾ ਹੀ ਭਾਈ, ਫੇਰ ਵਾਹ ਲਾਂਗੇ ਇਹਨੂੰ, ਫੇਰ ਗੁੱਜਰ ਬਾਈ ਦੇ ਕਹੀ ਫੜ ਲਾਂਗੇ। ਜਦੋਂ ਮੇਰੇ ਕੋਲ ਚਾ ਪੈਸੇ ਰੱਬ ਨੇ ਦਿੱਤੇ ਆ, ਮੈਂ ਗਾਹਾਂ ਵੰਡ ਰਿਹਾ, ਉਹ ਜੇ ਉਹ ਚੀਜ਼ ਨੂੰ ਮੈਂ ਜੀ ਰਿਹਾ।
ਸਹੀ ਗੱਲ, ਸਹੀ ਗੱਲ।
ਜਿਹੜਾ ਸਮਾਂ ਦਿੱਤਾ ਰੱਬ ਨੇ ਉਹਨੂੰ ਜੀ ਲਓ ਪੂਰਾ।
ਸਮਾਂ ਸਮਾਂ ਸਮਰੱਥ ਹੈ।
ਸਮਾਂ ਸਮਾਂ ਸਮਰੱਥ ਹੁੰਦਾ ਬਾਈ, ਇਹ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ। ਜੇ ਹੁਣ ਮੈਂ ਸਰਪੰਚੀ ਬਾਰੇ ਕਿਹਾ, ਠੀਕ ਹੈ ਜੀ, ਤਾਂ ਲੜਾਂਗੇ ਜ਼ਰੂਰ। ਸਰਬਜੀਤ ਨੂੰ ਇੱਕ ਬੰਦ ਸਰਬਜੀਤ ਦੇ ਸਾਥ ਮੇਰੇ ਚਾਚੇ ਦੇ ਮੁੰਡੇ ਉਹਦੀ ਲਾਤੀ ਮੈਂ ਡਿਊਟੀ। ਮੈਂ ਕਿਹਾ ਵੀ ਸਾਰੀ ਛਾਣਬੀਨ ਕਰ ਵੀ ਮੈਂ ਹਾਲੇ ਇੱਥੇ ਬਿਜੀ ਹਾਂ, ਵੀ ਕਦੋਂ ਪੇਪਰ ਭਰੇ ਜਾਣੇ ਆ, ਕਦੋਂ ਕਿਆ ਹੋਣਾ, ਕਿਆ ਫੀਸ ਸਰਬਜੀਤ, ਕਿਆ ਇਹਦਾ ਉਹ ਹੁੰਦਾ ਵੀ ਕਿਆ ਕੁਆਲੀਫਿਕੇਸ਼ਨ ਹੈ। ਬਾਕੀ ਤੁਸੀਂ ਵੀ ਕਮੈਂਟ 'ਚ ਦੱਸੋ, ਤੁਹਾਨੂੰ ਆਪਣੇ ਪਤਾ ਹੀ ਹੋਣਾ ਵੀ ਕਿਆ ਕੁਛ ਰੂਲ ਐਂਡ ਰੈਗੂਲੇਸ਼ਨ ਹੈ। ਵੀ ਹਾਲੇ ਮੈਨੂੰ ਇਹਦੇ ਬਾਰੇ ਜ਼ੀਰੋ ਲੈਵਲ ਪਤਾ ਹਾਲੇ। ਜਿੱਦਾਂ ਕਹਿੰਦੇ ਕੋਈ ਬੰਦਾ ਬਾਹਰਲੀ ਕੰਟਰੀ ਜਾਂਦਾ ਨਾ, ਜ਼ੀਰੋ ਤੋਂ ਉੱਠਦਾ ਉੱਪਰ ਜਾਂਦਾ, ਵੀ ਜ਼ੀਰੋ ਤੋਂ ਸਟਾਰਟ ਕਰਨੀ। ਮੈਨੂੰ ਊੜਾ ਆੜਾ ਹਾਲੇ ਕੁਛ ਨਹੀਂ ਪਤਾ ਹੈ। ਇਹ ਪਤਾ ਵੀ ਹਾਂ ਇੱਕ ਇੱਕ ਇਹ ਪਤਾ ਵੀ ਜਦੋਂ ਸਰਪੰਚ ਬਣ ਗਿਆ ਉਹਦੇ ਨਾਲ ਇੱਕ ਬੈਚ ਮਿਲ ਜਾਣਾ ਮੈਨੂੰ ਸਰਪੰਚ ਸਾਹਿਬ ਵਾਲਾ।
ਹੂੰ।
ਬੜੀਆਂ ਗੱਡੀਆਂ ਆ ਰਹੀਆਂ ਅੱਜ ਤਾਂ ਯਾਰ,
ਕੱਲ ਵੀ ਤਾਂ ਚੱਲਦੇ ਨੇ ਚੱਕਰ, ਕੱਲ ਵੀ ਤਾਂ ਚੱਲਦੇ ਨੇ।
ਹੈਂ ਇਹ ਨਾ ਸੁਆਹ ਲੈ ਕੇ ਜਾ ਰਹੇ ਆ, ਅੱਗੇ ਭਰਤ ਪਾ ਰਹੇ ਆ, ਠੀਕ ਹੈ। ਕੱਲ ਮੈਨੂੰ ਇੱਕ ਬੰਦੇ ਨੇ ਸਲਾਹ ਵੀ ਦਿੱਤੀ ਤੀ, ਕਹਿੰਦਾ ਭਰਤ ਜਗ੍ਹਾ ਸੁਆਹ ਪਾ ਲਈ। ਮੈਂ ਕਿਹਾ ਨਾ, ਇਹ ਕੰਮ ਨਹੀਂ ਕਰਨਾ ਯਾਰ।
ਖੇਤਾਂ 'ਚ ਚੱਲ ਜਾਂਦਾ ਇਹ।
ਉਹ ਜਿੱਥੇ ਕਿਤੇ ਜ਼ਿਆਦਾ ਪਾਣਾ, ਆਪਣੇ ਤਾਂ ਇੰਨਾ ਪੈਣਾ ਵੀ ਨਹੀਂ ਹੈਗਾ। ਕਹਿੰਦੇ ਇੱਕ ਗੱਡੀ ਨਾਲ ਦੋ ਗੱਡੀਆਂ ਤੇਰਾ ਐਨ ਪੂਰਾ ਵਧੀਆ ਬਣ ਜਾ। ਮੈਂ ਕਹਿੰਦਾ ਇਹ ਚੀਜ਼ ਨਹੀਂ ਪਾਉਣੀ ਯਾਰ। ਉਹ ਕਿਤੇ ਮੀਂਹ ਜ਼ਿਆਦਾ ਪੈ ਗਿਆ, ਉਹਦੀ ਰਾਖ ਜੀ ਨਾ ਫਿਰ ਆਲੇ ਦੁਆਲੇ ਘੁੰਮਦੀ ਫਿਰੀ ਜਾਂਦੀ ਹੈ। ਕਿਤੇ ਕਿਤੇ ਨੂੰ ਕੋਈ ਮੋਘਾ ਜਿਹਾ ਹੋਵੇ, ਕੋਈ ਪਾਣੀ ਥੱਲੇ ਨੂੰ ਕ੍ਰਾਸ ਕਰ ਗਿਆ, ਠੀਕ ਹੈ, ਉਹ ਫਿਰ ਰਾਖ ਜੀ ਉਹਦੀ ਘੁੰਮੀ ਜਾਂਦੀ ਹੈ। ਇਹ ਹੋ ਸਕਦਾ ਇੱਕ ਬੰਦੇ ਨੇ ਕਰਿਆ ਸੀ ਇਦਾਂ, ਉਹਨੇ ਟੋਆ ਪੱਟਿਆ ਧਰਤੀ ਥੱਲੇ ਡੂੰਘਾ ਐਨ ਡੂੰਘਾ ਟੋਆ ਪੱਟਿਆ, ਉਹਦੇ ਵਿੱਚ ਇਹ ਰਾਖ ਪਾਤੀ, ਉੱਪਰ ਜਿਹੜੀ ਸਾਫ਼ ਮਿੱਟੀ ਬਾਹਰ ਕੱਢ ਲਈ। ਪਰ ਮੈਂ ਸੋਚਦਾ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ। ਉਹਦੇ ਵਿੱਚ ਥੋੜ੍ਹਾ ਜਿਹਾ ਜਿੱਦਾਂ ਮੈਂ ਦੇਖਿਆ, ਉਹਦੇ ਸਾਡੇ ਪਿੰਡ 'ਚ ਪਾਇਆ ਤਾਂ ਕਿਸੇ ਨੇ, ਮੀਂਹ ਪੈ ਗਿਆ ਉਹਦੇ ਉੱਪਰ, ਉਹਦੇ ਵਿੱਚ ਨਾ ਕਾਲੀ ਕਾਲੀ ਲਹਿ ਜਿੱਦਾਂ ਤੇਲ ਜਿਹਾ ਉੱਪਰ ਤਿਰਦਾ ਹੁੰਦਾ ਤਾਂ ਇਹ ਕਿਤੇ ਨਾ ਕਿਤੇ ਚੀਜ਼ ਮੈਨੂੰ ਗਲਤ ਲੱਗੀ। ਇਹ ਭਰਤ ਪਾ ਤਾਂ ਲੈਂਦੇ ਆ, ਸਸਤੀ ਮਿਲ ਜਾਂਦੀ ਉਹਨਾਂ ਨੂੰ ਆਪਣਾ। ਜਿਹੜੀ ਸੁਆਹ ਬਣਦੀ, ਮੈਂ ਸੋਚ ਇਦਾਂ ਬਣਦੀ ਹੋਣੀ ਮੇਰੇ ਖਿਆਲ, ਜਿਹੜੇ ਕੋਈ ਚੀਜ਼ ਪਕਾਉਂਦੇ ਆ ਨਾ ਉਹ, ਜਿੱਦਾਂ ਕੋਈ ਲੋਹਾ ਪਕਾਉਣਾ, ਕੋਈ ਸੈਂਚਾ ਬਣਾਉਂਦੇ ਹੋਣੇ ਆ, ਸਮਝ ਗਏ ਨਾ। ਜਿੱਦਾਂ ਹੁਣ ਮੋਟਰਸਾਈਕਲ ਦਾ ਸਾਹਮਣੇ ਸੈਂਚਾ, ਜਿੱਦਾਂ ਆਹ ਤੁਹਾਨੂੰ ਦਿਖਾਉਂਦਾ ਸਮਝਾਉਂਦਾ ਮੈਂ ਵੀ ਆਹ ਜਿਹੜਾ ਮੋਟਰਸਾਈਕਲ ਦਾ ਸੈਂਚਾ ਆਹ, ਇਹਦੇ 'ਚ ਮਿੱਟੀ ਰੱਖਦੇ ਉੱਪਰ ਤੇ ਫਿਰ ਪਾ ਕੇ ਆਹ ਚੀਜ਼ ਤਾਂ ਇਦਾਂ ਬਣਦੀ। ਉਹ ਫਿਰ ਜਿਹੜੀ ਉਹ ਉਹਦੀ ਜਿਹੜੀ ਫਿਰ ਸੁਆਹ ਬਣ ਜਾਂਦੀ ਰੇਤੋਂ, ਫਿਰ ਇੰਨੀ ਡਿਗਰੀ ਤੱਕ ਪਕਾਉਂਦੇ ਆ ਵੀ ਵਿੱਚ ਚੀਜ਼ ਪੱਕ ਜਾਵੇ। ਪੱਕਣ ਤੋਂ ਬਾਅਦ ਫਿਰ ਜਿਹੜੀ ਪਿੱਛੋਂ ਰਾਖ ਵੱਜਦੀ ਉਹ ਫਿਰ ਬਣ ਜਾਂਦੀ, ਫਿਰ ਉਹਨੂੰ ਢੇਰ ਲੱਗ ਜਾਂਦਾ, ਕਿਤੇ ਨਾ ਕਿਤੇ ਫਿਰ ਭਰਤ ਪੈਂਦਾ, ਫਿਰ ਪਾਉਂਦੇ ਆ ਉਹ। ਬਾਕੀ ਅੱਜ ਗੁੱਜਰ ਬਾਈ ਦੀ ਤਿਆਰੀ ਆ ਪੂਰੀ ਫਲ ਬੂਟੇ ਲਾਉਣ ਦੀ ਆ, ਪੱਧਰਾ ਕਰਤਾ ਇਹਨਾਂ ਬਾਈ ਨੇ, ਠੀਕ ਹੈ। ਪਾਣੀ ਇੱਧਰ ਭਿੰਡੀਆਂ ਨੂੰ ਲਾਤਾ ਬਾਈ ਨੇ, ਆਪਣੀ ਖੇਤੀਬਾੜੀ ਇਹ। ਤੇ ਹੁਣ ਚੱਲੀਏ ਘਰ ਨੂੰ। ਕਿੰਨੇ ਵਜੇ ਆ ਗਿਆ ਅੱਜ ਮੈਂ? ਹਾਂ, ਪੂਰੇ ਅੱਜ ਪੌਣੇ ਕੁ ਸੱਤ ਆ ਗਿਆ ਤਾ, ਥੋੜ੍ਹਾ ਤੈਅ ਸਮੇਂ ਤੋਂ ਅੱਧਾ ਘੰਟਾ ਲੇਟ ਤਾਂ ਮੈਂ, ਕਿਉਂਕਿ ਮੋਟਰ ਪਰ ਮੈਂ ਡੇਢ ਦੋ ਘੰਟੇ ਸਪੈਂਡ ਕਰਕੇ ਜਾਂਦਾ ਮੈਂ। ਚੰਗਾ ਲੱਗਦਾ ਚੀਜ਼ ਦਾ ਵੀ ਮੋਟਰ ਦਾ ਵੀ ਕਦੇ ਗੱਲ ਕਰਾਂਗੇ ਇਹਦੇ ਬਾਰੇ ਵੀ, ਵੀ ਮੋਟਰ ਇੰਨੀ ਵਧੀਆ ਕਿਉਂ ਬਣਾਈ ਹੈ, ਕਾਹਦੇ ਇੰਨੇ ਪੈਸੇ ਲਾਏ ਆ। ਦੇਖੋ ਜਿਹੜੇ ਕਿਸਾਨ ਭਾਈ, ਥੋੜ੍ਹਾ ਨਾ ਮੋਟਰ ਦੇ ਆਲੇ ਦੁਆਲੇ ਸਫਾਈ ਰੱਖੇ ਕਰੋ, ਸਫਾਈ ਰੱਖੇ ਕਰੋ ਕਿ ਜੇ ਜ਼ਿੰਦਗੀ ਦੇ ਤੁਸੀਂ ਸੱਠ ਸੱਤਰ ਸਾਲ ਜੀ ਹੈ ਤਾਂ ਵਿੱਚ ਤਾਂ ਵੀਹ ਕੁ ਸਾਲ ਦਾ ਮੋਟਰ ਪਰ ਬੰਦਾ ਗੁਜ਼ਾਰਦਾ ਹੋਣਾ ਹੈਂ, ਠੀਕ ਨਹੀਂ? ਵੀਹ ਕੁ ਸਾਲ ਦਾ ਬੰਦਾ ਮੋਟਰ ਪਰ ਗੁਜ਼ਾਰਦਾ ਹੋਣਾ ਇੱਥੇ ਉਹ ਟਾਈਮ ਦੇ ਕੈਲਕੂਲੇਟ ਨਾਲ ਕਰੀਏ ਜੇ ਆਪਾਂ, ਠੀਕ ਹੈ। ਜਿੱਥੇ ਤੁਸੀਂ ਸਾਲ ਦੇ ਵੀਹ ਸਾਲ ਆਪਣੀ ਜ਼ਿੰਦਗੀ ਦੇ ਗੁਜ਼ਾਰਨੇ ਆ ਨਾ, ਉਹ ਚੀਜ਼ ਨੂੰ ਵਧੀਆ ਬਣਾ ਲਓ ਥੋੜ੍ਹੀ ਜਿਹੀ, ਵੀ ਥੋੜ੍ਹਾ ਜਿਹਾ ਸਫਾਈ ਰੱਖੋ। ਚੱਲ ਕਈਆਂ ਕੋਲ ਨਹੀਂ ਹੈਗੇ ਰੱਬ, ਕਈ ਤਾਂ ਆਈ ਚਲਾਈ ਚੱਲਦੀ ਵਾ, ਉਹ ਜਿਹੜੀ ਚੀਜ਼ ਉਹਨੂੰ ਵੀ ਸਾਫ਼ ਸੁਥਰਾ ਰੱਖੋ ਐਨ। ਜੇ ਕਮਰਾ ਵੀ ਪਾਇਆ ਨਾ ਛੋਟਾ ਜਿਹਾ, ਉਹਨੂੰ ਵੀ ਲਪਾਈ ਲਪੂਈ ਐਨ ਵੀ ਬਸ ਇੱਕ ਨੌ ਜਿਹਾ ਕਰਤਾ, ਕੋਈ ਫਲ ਬੂਟਾ ਲਾ ਦਿਓ, ਕੋਈ ਇਹ ਚੀਜ਼ ਲਾ ਦਿਓ। ਜਦੋਂ ਤੁਹਾਡੇ ਪਰ ਰੱਬ ਨੇ ਕਿਤੇ ਮਿਹਰ ਕਰਤੀ, ਕਿਤੇ ਨਾ ਕਿਤੇ ਡ੍ਰੀਮ ਰੱਖੋ ਬਸ ਇਹ ਵੀ ਹਾਂ ਮੈਂ ਇਹ ਚੀਜ਼ ਕਰਨੀ ਆ। ਮੈਂ ਹੁਣ ਦੇਖੋ ਕਿੰਨੀ, ਹੁਣ ਮੇਰਾ ਖੇਤ ਮੈਂ ਕਿੰਨੀ ਜਗ੍ਹਾ ਕਵਰ ਕਰਤੀ, ਇਹਦੇ ਵਿੱਚ ਹੁਣ ਦੇਖੋ ਕਿੰਨੀਆਂ ਸਾਡੇ ਸਬਜ਼ੀਆਂ ਲੱਗ ਜਾਣੀਆਂ, ਕਿੰਨੀ ਇਹ ਚੀਜ਼ ਲੱਗ ਜਾਣੀ ਥੋੜ੍ਹੀ ਬਹੁਤੀ। ਚਲੋ ਕਈਆਂ ਤੇ ਵੱਡੇ ਵੱਡੇ ਘਰ ਘਰ 'ਚ ਵੀ ਲਾ ਲੈਂਦੇ ਆ, ਪਰ ਹੁਣ ਮੇਰੇ ਘਰ 'ਚ ਜਗ੍ਹਾ ਘੱਟ ਜਾਣੀ।
ਉੱਥੇ ਵੀ ਕਰਾਂਗੇ ਸਾਈਡ ਨੂੰ ਮਾੜੀ ਮੋਟੀ ਪਾਲਕ ਧਨੀਆ ਬਾਅਦ ਕਿਆਰੀ ਜੀ, ਇੰਨੀ ਕੁ ਨਾ ਛੋਟੀ ਜਿਹੀ ਕਿਆਰੀ ਬਣਾਵਾਂਗੇ ਆਪਾਂ, ਇਹ ਚੀਜ਼ ਬਣਾਵਾਂਗੇ ਕਿਤੇ ਨਾ ਕਿਤੇ। ਚਲੋ ਬਾਈ, ਇਹ ਸੀ ਜੀ ਅੱਜ ਆਪਣੇ ਸਰਪੰਚ ਨੇ ਗੱਲਾਂ। ਤੁਸੀਂ ਮੇਰੀ ਲਾਈਵ ਵੀਡੀਓ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਆ। ਜਿਹੜੀ ਕੋਈ ਦਿਲ 'ਚ ਗੱਲ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ, ਫਿਰ ਤੁਹਾਡੇ ਜਿਹੜੇ ਰਿਵਿਊ ਆਉਂਦੇ ਆ, ਕਮੈਂਟ ਆਉਂਦੇ ਆ, ਉਹਨਾਂ ਤੇ ਫਿਰ ਮੈਨੂੰ ਹੋਰ ਹੱਲਾਸ਼ੇਰੀ ਮਿਲਦੀ ਹੈ। ਬਈ ਥੋੜ੍ਹੇ ਬਹੁਤੇ ਗੰਦੇ ਮੰਦੇ ਵੀ ਹੁੰਦੇ, ਚੱਲ ਕੋਈ ਨਹੀਂ, ਹੁਣ ਪੰਜੇ ਉਂਗਲਾਂ ਇੱਕ ਬਰਾਬਰ ਥੋੜ੍ਹੀ ਹੈਗੀਆਂ, ਕੋਈ ਚੰਗਾ ਵੀ, ਕੋਈ ਮਾੜਾ ਵੀ, ਉਹ ਤੋਂ ਵੀ ਚੰਗਾ ਵੀ, ਉਹ ਤੋਂ ਵੀ ਚੰਗਾ, ਕੋਈ ਸਭ ਤੋਂ ਹੀ ਫਿਰ ਗਿਰਿਆ ਹੋਇਆ, ਕੋਈ ਗਾਲਾਂ ਗੁਲਾਂ ਵੀ ਕੱਢ ਦਿੰਦਾ, ਕੋਈ ਗੱਲ ਨਹੀਂ, ਕੱਢ ਲੈਣ ਦੋ ਬਾਈ। ਸਭ ਨੂੰ ਅਧਿਕਾਰ ਹੈ, ਸਭ ਨੂੰ ਬੋਲਣ ਦਾ ਅਧਿਕਾਰ ਹੈ। ਜੇ ਮੈਨੂੰ ਬੋਲਣ ਦਾ ਅਧਿਕਾਰ ਆ ਭਾਈ, ਤੁਹਾਨੂੰ ਵੀ ਕਮੈਂਟਾਂ 'ਚ ਆਪਣਾ ਭਾਵ ਲਿਖਣ ਦਾ ਅਧਿਕਾਰ ਹੈਗਾ। ਤੇ ਹੁਣ ਭਾਈ ਚੱਲੀਏ ਘਰ ਨੂੰ, ਦੇਖੀਏ ਅੱਠ ਵੱਜ ਗਏ। ਸਾਡਾ ਦਿਲਸ਼ਾਨ ਤਾਂ ਪਹੁੰਚ ਗਿਆ ਆਪਣੀ ਡਿਊਟੀ ਪਰ, ਉਹਦੀ ਡਿਊਟੀ ਚੌਵੀ ਘੰਟੇ। ਮੈਂ ਦੂਜੇ ਭਾਈ ਨੂੰ ਪੁੱਛਿਆ ਇੱਕ ਹੋਰ ਤਾਂ ਉਹਦੇ ਨਾਲ, ਮੈਂ ਕਿਹਾ ਤੂੰ ਵੀ ਪੱਕੇ ਹੋ ਲੱਗ ਜਾ ਮੇਰੇ ਕੋਲ, ਤੈਨੂੰ ਪੱਕਾ ਹੀ ਮਹੀਨਾ ਕਰ ਲੈ ਮੇਰੇ ਕੋਲ, ਠੀਕ ਆ। ਉਹ ਕਹਿੰਦਾ ਫਿਰ ਮੈਂ ਗਾਹਾਂ ਜੀਰੀ ਵੱਢਣੀ ਆ, ਜੀਰੀ ਥੋੜ੍ਹਾ ਜ਼ਿਆਦਾ ਪੈਸੇ ਬਣਾ ਲੈਂਦੇ ਫਿਰ। ਮੈਂ ਭਾਈ ਤੇਰੀ ਮਰਜ਼ੀ ਆ ਫਿਰ, ਠੀਕ ਆ ਬਈ ਮਰਜ਼ੀ। ਫਿਰ ਮੈਂ ਕਿਹਾ ਪੱਕੇ ਬੰਦੇ ਦਾ ਫਿਰ ਹਿਸਾਬ ਕਿਤਾਬ ਹੋਰ ਹੁੰਦਾ, ਫਿਰ ਆਪਾਂ ਟਾਈਮ ਵੱਧਾ ਵੀ ਲਵਾ ਲਈਦਾ, ਕਿਤੇ ਪੜ੍ਹਾ ਵੀ ਲਈਦਾ, ਤੇ ਕੰਮ ਤਾਂ ਕਰਦੇ ਹੀ ਆ। ਫਿਰ ਇਹ ਆ ਵੀ ਇਹਨਾਂ ਨੂੰ ਫਿਰ ਜਦੋਂ ਹੁਣ ਟੁੱਟਵੇਂ ਜਿਹੇ ਪੈਸੇ ਜਾਂਦੇ ਆ, ਕਦੇ ਇਕੱਠੇ ਬਾਰਾਂ ਹਜ਼ਾਰ ਆਪਾਂ ਨੇ ਫੜਾ ਦੇਣੇ, ਉਹ ਕਿਤੇ ਨਾ ਕਿਤੇ ਲੇਖੇ ਲੱਗ ਜਾਂਦੇ ਆ। ਜਿਹਨੂੰ ਫਿਰ ਮੈਂ ਪੰਜ ਪੰਜ ਸੌ ਕਰਕੇ ਦਿਹਾੜੀ ਦਾ ਹਿਸਾਬ ਕਿਤਾਬ ਜਿਹਾ ਕਰੂੰਗਾ ਤੇ ਗੱਲ ਜੀ ਨਹੀਂ ਬਣਦੀ ਹੈਗੀ। ਮੈਂ ਇਕੱਠਾ ਪੈਸਾ ਕਰਦਾ ਤੇ ਕੋਈ ਨਾ ਕੋਈ ਕਾਰਜ ਬੰਦਾ ਕਰ ਲੈਂਦਾ। ਚਲੋ ਮੇਰੇ ਕੂਲਰ ਵੀ ਬਣਦੇ ਜਾਂਦੇ ਆ, ਜਦ ਤੱਕ ਮੇਰੀ ਕੋਠੀ ਬਣ ਕੇ ਤਿਆਰ ਹੋਣੀ, ਕੂਲਰ ਫਿਰ ਵਿਕਣ ਦੇ ਕੰਢੇ ਆ ਜਾਣੇ। ਫਿਰ ਜਿਹੜਾ ਅੰਦਰਲਾ ਇੰਟੀਰੀਅਲ ਹੈ ਇਹ ਵੇਚ ਕੇ ਲਾਵਾਂਗੇ ਫਿਰ। ਤੂੰ ਕੰਨ ਮਾਰ ਦੇ, ਕੋਈ ਨਹੀਂ, ਇਹ ਨਹੀਂ ਨਹੀਂ ਲਾਉਂਦੇ ਫਿਰ, ਇਹ ਮੋਟਰ ਪਰੇ ਲਾ ਦਾਂਗੇ ਵੈਸੇ, ਠੀਕ ਹੈ। ਹੋਰ ਵਧੀਆ ਬਣਾ, ਸਵੀਮਿੰਗ ਪੂਲ ਬਣਾ ਦੇ ਫਿਰ ਇੱਥੇ, ਠੀਕ ਹੈ, ਬਣਾ ਲੈਂਦੇ ਹਾਂ। ਪਰ ਇੱਕ ਹੈ ਸਾਡਾ ਕਾਲੂ ਮਾੜਾ ਨਹੀਂ ਹੈਗਾ ਇਹ, ਜਿੰਨੀ ਵਾਰ ਵੀ ਨਾ ਕਿਤੇ ਕੰਨ ਜੇ ਮਾਰੇ, ਕਈ ਵਾਰ ਬੰਦਾ ਸਾਡੇ ਕੋਲ ਨਹੀਂ ਹੈਗੀ ਧਾਰਨਾ, ਜੇ ਕੋਈ ਕੰਮ ਬੰਦਾ ਕਹਿੰਦਾ ਐਂ ਕਰ ਦਿੰਦੇ ਆ ਵੀ ਨਾ ਇਹ ਚੀਜ਼ ਨਹੀਂ ਕਰਨੀ ਹੈਗੀ, ਪਰ ਇਹਦੇ ਜਿੰਨੀ ਵਾਰ ਕਿਤੇ ਕੰਨ ਕੁੰਨ ਜੇ ਮਾਰੇ ਸਹੀ ਹੋ ਰਿਹਾ। ਪਿੱਛੇ ਰਹਿ ਯਾਰ, ਪਿੱਛੇ ਰਹਿ, ਹਟ ਜਾ, ਪਿੱਛੇ ਰਹਿ। ਧੰਨਵਾਦ ਜੀ ਅੱਜ ਦਾ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਛੋਟਾ ਜਿਹਾ ਲਾਈਵ ਪਾਇਆ, ਪਰ ਵੈਸੇ ਆਪਾਂ ਬਾਰਾਂ ਦਸ ਤੋਂ ਪੰਦਰਾਂ ਮਿੰਟ ਤੱਕ ਹੀ ਰੱਖਦੇ ਹੁੰਦੇ ਆ, ਵੱਡਾ ਨਹੀਂ ਪਾਉਣਾ ਹੈਗਾ, ਫਿਰ ਬੰਦੇ ਬੋਰ ਹੋਣ ਲੱਗ ਜਾਂਦੇ ਆ। ਧੰਨਵਾਦ ਜੀ।